ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਘਬੀਰ ਸਿੰਘ, ਪਿੰਡ ਕੱਟੂ ਵਾਲਾ, ਅਜ਼ਾਦੀ ਦਿਵਸ ਤੇ ਕੁਝ ਕੁ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ। ਦਰਦ ਕਹਾਣੀ ਪੰਜਾਬ ਦੀ ਮੈਂ ਸੁਣੋ ਸੁਣਾਵਾਂ, ਦਰਦ ਕਹਾਣੀ ਪੰਜਾਬ ਦੀ ਮੈਂ ਸੁਣੋ ਸੁਣਾਵਾਂ। ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ, ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ। ਦਾਦੀ ਸਾਰੇ ਟੱਬਰ ਨੂੰ ਹਾਲ ਦੱਸਦੀ ਸਾਰਾ, ਦਾਦੀ ਸਾਰੇ ਟੱਬਰ ਨੂੰ ਹਾਲ ਦੱਸਦੀ ਸਾਰਾ। ਕਿਵੇਂ ਉੱਥੋਂ ਉੱਜੜ ਕੇ ਆਇਆ ਭਾਈਚਾਰਾ, ਕਿਵੇਂ ਉੱਥੋਂ ਉੱਜੜ ਕੇ ਆਇਆ ਭਾਈਚਾਰਾ। ਖੂਹ ਵਿੱਚ ਡਿੱਗ ਕੇ ਮਰ ਗਈਆਂ ਕਈ ਭੈਣਾਂ ਮਾਵਾਂ, ਖੂਹ ਵਿੱਚ ਡਿੱਗ ਕੇ ਮਰ ਗਈਆਂ ਕਈ ਭੈਣਾਂ ਮਾਵਾਂ। ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ। ਜਾਨ ਬਚਾ ਕੇ ਭੱਜ ਲੋ ਉਲਝ ਗਿਆ ਤਾਣਾ, ਜਾਨ ਬਚਾ ਕੇ ਭੱਜ ਲੋ ਉਲਝ ਗਿਆ ਤਾਣਾ। ਮਰ ਮਰਾਈ ਚੱਲ ਪਈ ਕਹਿੰਦੇ ਪਊ ਜਾਣਾ, ਮਰ ਮਰਾਈ ਚੱਲ ਪਈ ਕਹਿੰਦੇ ਪਊ ਜਾਣਾ। ਮੌਤ ਡਰਾਵੇ ਸਾਹਮਣੇ ਹੁਣ ਕਿੱਧਰ ਜਾਵਾਂ, ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ। ਸਹਿਮੇ ਹੋਏ ਲੋਕਾਂ ਨੇ ਬੱਚੇ ਲੁਕਾਏ, ਸਹਿਮੇ ਹੋਏ ਲੋਕਾਂ ਨੇ ਬੱਚੇ ਲੁਕਾਏ। ਨਾਅਰੇ ਮਾਰਦੇ ਆਮਦੇ ਖੂਨ ਦੇ ਤਿਹਾਏ, ਨਾਅਰੇ ਮਾਰਦੇ ਆਮਦੇ ਖੂਨ ਦੇ ਤਿਹਾਏ। ਬੱਚੇ ਚੀਕਾਂ ਮਾਰਦੇ ਕਿਵੇਂ ਚੁੱਪ ਕਰਾਵਾਂ, ਬੱਚੇ ਚੀਕਾਂ ਮਾਰਦੇ ਕਿਵੇਂ ਚੁੱਪ ਕਰਾਵਾਂ। ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ। ਤੂੜੀ ਵਾਲਿਆਂ ਕੋਠਿਆਂ 'ਚ ਕਈ ਲੁਕੇ ਭਾਈ, ਤੂੜੀ ਵਾਲਿਆਂ ਕੋਠਿਆਂ ਕਈ ਲੁਕੇ ਭਾਈ। ਖੂਹ ਵਿੱਚ ਛਾਲਾਂ ਮਾਰ ਕੇ ਧੀਆਂ ਪੱਤ ਬਚਾਈ, ਖੂਹ ਵਿੱਚ ਛਾਲਾਂ ਮਾਰ ਕੇ ਧੀਆਂ ਪੱਤ ਬਚਾਈ। ਭਾਣਾ ਜਿਹੜਾ ਵਰਤਿਆ ਮੈਂ ਕਿਵੇਂ ਭੁਲਾਵਾਂ, ਭਾਣਾ ਜਿਹੜਾ ਵਰਤਿਆ ਮੈਂ ਕਿਵੇਂ ਭੁਲਾਵਾਂ। ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ। ਯਾਦ ਪਿੰਡ ਵਾਲੜੀ ਅੱਜ ਵੀ ਸਤਾਵੇ, ਯਾਦ ਪਿੰਡ ਵਾਲੜੀ ਅੱਜ ਵੀ ਸਤਾਵੇ, ਸੁਪਨਿਆਂ ਵਿੱਚ ਰਾਤ ਨੂੰ ਕਰ ਨਜ਼ਰ ਉਹ ਆਵੇ, ਸੁਪਨਿਆਂ ਵਿੱਚ ਰਾਤ ਨੂੰ ਕਰ ਨਜ਼ਰ ਉਹ ਆਵੇ। ਵਿਛੜਿਆਂ ਨੂੰ ਮਿਲਣ ਲਈ ਮੈਂ ਔਸੀਆਂ ਪਾਵਾਂ, ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ। ਭਾਈਚਾਰਾ ਵੰਡਿਆ ਦਿਲ ਗਏ ਨੇ ਚੀਰੇ, ਭਾਈਚਾਰਾ ਵੰਡਿਆ ਦਿਲ ਗਏ ਨੇ ਚੀਰੇ। ਅੱਖਾਂ ਸਾਹਮਣੇ ਮਾਵਾਂ ਦੇ ਕਈ ਤੁਰੇ ਹੀਰੇ, ਅੱਖਾਂ ਸਾਹਮਣੇ ਮਾਵਾਂ ਦੇ ਕਈ ਤੁਰੇ ਹੀਰੇ। ਸੁਣ ਕੇ ਮਾਵਾਂ ਦੇ ਕੀਰਨੇ ਕਿਵੇਂ ਬਣੇ ਖੜਾਵਾਂ, ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ। ਲੱਖਾਂ ਮਰ ਗਏ ਕੱਟੂ ਵਾਲਿਆ ਅਜੇ ਅਕਲ ਨਾ ਆਈ, ਹੋ ਲੱਖਾਂ ਮਰ ਗਏ ਕੱਟੂ ਵਾਲਿਆ ਅਜੇ ਅਕਲ ਨਾ ਆਈ। ਹੱਦਾਂ ਉੱਤੇ ਅੱਜ ਵੀ ਕਰ ਰਹੇ ਲੜਾਈ, ਹੱਦਾਂ ਉੱਤੇ ਅੱਜ ਵੀ ਕਰ ਰਹੇ ਲੜਾਈ। ਰੱਬਾ ਸੋਝੀ ਬਖਸ਼ ਦੇ ਮੈਂ ਕਰਾਂ ਦੁਆਵਾਂ, ਰੱਬਾ ਸੋਝੀ ਬਖਸ਼ ਦੇ ਮੈਂ ਕਰਾਂ ਦੁਆਵਾਂ। ਦਰਦ ਕਹਾਣੀ ਪੰਜਾਬ ਦੀ ਸੁਣੋ ਸੁਣਾਵਾਂ, ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ, ਅੱਜ ਵੀ ਚੇਤੇ ਆਉਂਦੀਆਂ ਨੇ ਉਹ ਘਟਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।